ਜੀ, ਇਹ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜਗਬਾਣੀ ਪੱਤਰਕਾਰ ਸਾਹਿਬਾਂ ਦਾ, ਸਾਰਿਆਂ ਦਾ ਹੀ, ਜਿੰਨੇ ਵੀ ਪੱਤਰਕਾਰ ਇੱਥੇ ਪਹੁੰਚੇ ਹੋ, ਕਿਉਂਕਿ ਇਹੋ ਜਿਹੀ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਖੜਨਾ ਇੱਕ ਤੁਹਾਡਾ ਹੀ ਫਰਜ਼ ਬਣਦਾ ਹੈ ਤੇ ਇੱਕ ਸਾਡਾ ਨਾਲ ਉਹਨਾਂ ਦੀ ਵਾਈਫ ਵੱਲੋਂ ਧੋਖਾ ਕੀਤਾ ਹੈ, ਉੱਥੇ ਉਹਨੇ ਸੁਸਾਈਡ ਕੀਤਾ ਹੈ। ਅੱਜ ਮਹੀਨੇ ਤੋਂ ਉੱਪਰ ਹੋ ਗਿਆ, ਮਸਾਂ ਕਿੰਨੇ ਹਾਲੀ, ਕਿਉਂ ਤੁਹਾਨੂੰ ਪਤਾ ਆਪਾਂ ਬੱਚਾ ਬਾਹਰ ਤੋਰਦੇ ਹਾਂ, ਬੋਲ ਨਹੀਂ ਸਕਦੇ, ਉਹਦੇ ਖਾਤਰ ਕੀ ਨਹੀਂ ਕੀਤਾ ਇਸ ਸਾਡੇ ਭਰਾ ਨੇ। ਉਸ ਉਹਦਾ ਧੋਖਾ, ਇਹੋ ਜਿਹਾ ਧੋਖਾ ਦਿੱਤਾ ਕਿ ਉਦੋਂ ਵੀ ਜ਼ਮੀਨ ਵੇਚ ਕੇ ਬਾਹਰ ਤੋਰਿਆ ਸੀ ਤੇ ਹੁਣ ਵੀ ਜਦੋਂ ਤੁਹਾਨੂੰ ਪਤਾ ਬਾਹਰੋਂ ਲੋਥ ਲਿਆਉਣੀ ਹੈ ਤੇ ਧੱਕੇ ਨਾਲ ਪਰਚਾ ਹੋ ਗਿਆ, ਐਫ ਆਈ ਆਰ ਕੱਟੀ ਗਈ, ਹੁਣ ਤੁਸੀਂ ਕੀ ਭਾਲਦੇ ਹੋ? ਇਹ ਇਹਨਾਂ ਦੀ ਬੋਲੀ ਹੈ ਪ੍ਰਸ਼ਾਸਨ ਦੀ। ਹੁਣ ਵੀ ਇੱਥੇ ਗੱਡੀਆਂ ਭਰ ਭਰ ਕੇ ਆਏ ਆ, ਲੋਥ ਸਾਡੀ ਇੱਥੇ ਘਰੇ ਪਈ ਹੈ ਜੀ, ਲੋਥ ਚੱਕਣ ਵਾਸਤੇ ਤਾਂ ਆ ਗਏ ਤੇ ਉਹਨਾਂ ਦਾ ਆ ਕੇ ਜੀ ਪਰਚਾ ਕੱਟਿਆ ਗਿਆ। ਉਲਟਾ ਸਾਨੂੰ ਬੋਲਦੇ ਆ ਆ ਕੇ ਜੀ ਤੁਸੀਂ ਤਾਂ ਵੀ ਰੌਲਾ ਪਾਈ ਜਾਂਦੇ। ਕਹਿੰਦੇ ਉਹਨਾਂ ਨੇ ਗੱਲ ਕਰਨੀ ਹੈ, ਉਹਨਾਂ ਦੀ ਗੱਲ ਚੱਲੀ ਜਾਂਦੀ ਹੈ, ਸਾਡਾ ਇਹਨਾਂ ਨਾਲ ਕੋਈ ਸਮਝੌਤਾ ਨਹੀਂ। ਇਹ ਉਲਟਾ ਸਾਨੂੰ ਇੱਕ ਖਰੀਦਣ ਦੀ ਕੋਸ਼ਿਸ਼ ਕਰ ਰਹੇ ਆ, ਆ ਕੇ ਆਜੋ ਸਾਡੇ ਨਾਲ ਗੱਲ ਕਰ ਲਓ, ਆਜੋ ਸਾਡੇ ਸਾਡੀ ਕਾਹਦੀ ਗੱਲ ਹੈ, ਸਾਡੇ ਹਿੰਦਰਾ ਬਰੂਦਾ ਪਿਆ, ਸਾਡਾ ਪੁੱਤ ਤਾਂ ਪਿਆ ਹੈਗਾ।
ਕੀ ਨਾਮ ਹੈ ਜੀ?
ਸਰਜੀਤ ਸਿੰਘ ਹੈ ਜੀ, ਅਸੀਂ ਭਾਰਤੀ ਕਿਸਾਨ ਮਾਨਸਾ ਪੰਜਾਬ ਦੇ ਆਗੂ ਹਾਂ ਜੀ ਕਮੇਟੀ।
ਕੀ ਮਾਮਲਾ ਜੀ ਇਹ ਮ- ਤੁਸੀਂ ਪਿੰਡ 'ਚ?
ਇਹ ਜੀ ਮਾਮਲਾ ਅੰਦਰ ਰਣਧੀਰ ਸਿੰਘ ਹੈ, ਗਰੀਬ ਪਰਿਵਾਰ ਤੋਂ ਹੈ, ਜ਼ਮੀਨ ਧਰ ਕੇ ਜ਼ਮੀਨ ਦੇ ਕੇ ਉਸ ਲੜਕੀ ਨੂੰ ਭੇਜਿਆ ਜਿਹੜੀ ਇਹਦੇ ਵਾਈਫ ਹੈ। ਅੱਜ ਤੱਕ ਤਕਰੀਬਨ ਅੱਠ ਨੌਂ ਸਾਲ ਹੋ ਗਿਆ ਵਿਆਹੇ ਨੂੰ, ਤਾਂ ਉਸ ਲੜਕੀ ਦੀ ਜਿਹੜੀ ਮਾੜੀ ਨੀਤੀ ਨੇ ਬੱਚਾ ਲੈਣ ਲਈ ਕੋਸ਼ਿਸ਼ ਹੀ ਨਹੀਂ ਕੀਤੀ। ਕਿਉਂ? ਉਹਦੇ ਨਾਲ ਮਾੜੇ ਬੰਦਿਆਂ ਨਾਲ ਵਾਹ ਹੋ ਗਿਆ ਉਹਦਾ। ਜਿਹੜਾ ਇਹ ਬੱਚਾ ਹੈ ਬਹੁਤ ਲਾਇਕ ਬੱਚਾ ਸੀ, ਇੱਥੇ ਵੀ ਜੋਬ ਕਰਦਾ ਸੀ, ਪ੍ਰਾਈਵੇਟ ਕਰਦਾ ਸੀ, ਸਰਕਾਰੀ, ਪਰ ਘਰ ਦੀ ਕਮਜ਼ੋਰੀ, ਜ਼ਮੀਨ ਦੇ ਮਾਲਕ ਸੀ ਪਰਿਵਾਰ। ਪਰ ਜਦੋਂ ਉੱਥੇ ਗਏ ਹੈ ਤਾਂ ਉੱਥੇ ਜਿਹੜਾ ਇਹਦੇ ਨਾਲ ਦੁਰਵਿਵਹਾਰ ਹੁੰਦਾ ਰਿਹਾ ਉਹ ਤੁਹਾਨੂੰ ਆ ਪੰਚਾਇਤ 'ਚ ਦੱਸ ਨਹੀਂ ਸਕਦੇ। ਜਿਹੜਾ ਉਹ ਲੜਕੀ ਨੇ ਤੇ ਉਹ ਲੜਕੇ ਨੇ ਕੀਤਾ ਉਹ ਸਹਿ ਨਹੀਂ ਸਕਿਆ। ਜਿਹੜਾ ਉਹਦਾ ਦਸਤਾਵੇਜ਼ ਸੀ, ਡਾਕੂਮੈਂਟ ਸੀ, ਜਿਹੜਾ ਵੀਜ਼ਾ ਸੀ, ਤੋਂ ਪੈਸੇ ਲੈ ਕੇ ਜਾਂ ਪਿੰਡ ਮੰਗਾ ਲੈਂਦਾ, ਵਾਪਸ ਆ ਜਾਂਦਾ ਆਪਦੇ ਘਰੇ। ਮਰਨ ਨੂੰ ਕਿਸੇ ਦਾ ਜੀ ਨਹੀਂ ਕਰਦਾ, ਪਰ ਜਿਹੜਾ ਕਦਮ ਚੱਕਿਆ ਉਹਨੇ, ਤਾਂ ਜਿਹੜਾ ਕਦਮ ਚੱਕਿਆ ਮਰਦੇ ਹੋਏ ਨੇ ਚੱਕਿਆ, ਇੱਕ ਆਪਦੀ ਵਾਈਫ ਤੋਂ ਤੰਗ ਆ ਕੇ। ਜਿਹੜਾ ਤਕਰੀਬਨ ਅੱਜ ਦੋ ਮਹੀਨੇ ਹੋ ਗਿਆ ਉਹਨੂੰ, ਦੋ ਮਹੀਨੇ ਹੋ ਗਏ ਕੈਨੇਡਾ ਦੇ ਵਿੱਚ ਲਾਸ਼ ਪਈ ਆ, ਕੈਨੇਡਾ ਦੇ ਵਿੱਚ ਲਾਸ਼ ਪਈ ਆ, ਪਰਿਵਾਰ ਭੁੰਜੇ ਪੈਂਦਾ।
ਅੱਜ ਲਾਸ਼ ਆ ਗਈ ਆ ਹੁਣ ਪਿੰਡ।
ਹਾਂ, ਲਾਸ਼ ਆ ਗਈ ਜੀ ਅੱਜ, ਅੱਜ ਲਾਸ਼ ਆਈ ਆ ਅੱਜ।
ਤੁਹਾਡਾ ਅਗਲਾ ਐਕਸ਼ਨ ਕੀ ਹੈ ਜੀ ਸਰਜੀਤ ਜੀ ਅਗਲਾ?
ਜਿਹੜੀ ਅੱਜ ਤੁਸੀਂ ਅੱਜ ਸਾਡਾ ਸੁਣੋ ਜੀ, ਜਿਹੜੀ ਅੱਜ ਲਾਸ਼ ਹੈ ਅਸੀਂ ਇਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਵੀ ਐਫ ਆਰ ਦਰਜ ਕਰਕੇ ਜਿਹੜੇ ਪੰਜਾਬ 'ਚ ਰਹਿੰਦੇ ਆ ਚਾਰ ਵਿਅਕਤੀ ਆ, ਉਹ ਤਿੰਨ ਉੱਥੇ ਆ, ਵੀ ਉਹ ਚਾਰਾਂ ਨੂੰ ਅਰੈਸਟ ਕਰੋ।
ਠੀਕ ਹੈ,
ਜਿਹੜਾ ਹੁਣ ਪ੍ਰਸ਼ਾਸਨ ਹੈ, ਐਸ ਐਚ ਓ ਚਾਹੇ ਡਿਪਟੀ ਹੈ ਚਾਹੇ ਐਸ ਐਸ ਪੀ ਹੈ, ਅੱਜ ਸਾਡੇ ਪਰਿਵਾਰ ਤੇ ਸਾਡੀ ਪੰਚਾਇਤ ਤੇ ਰਿਸ਼ਤੇਦਾਰਾਂ ਤੇ ਦਬਾਅ ਪਾ ਰਹੇ ਹੈ ਵੀ ਜਿਹੜਾ ਇਹਦਾ ਸੰਸਕਾਰ ਹੋਣਾ ਚਾਹੀਦਾ। ਵੀ ਅਸੀਂ ਐਡੇ ਜਣੀ ਪਿੰਡ ਹੈ ਜਿਹੜਾ ਸਾਡਾ ਇੱਕ ਪਲੇਟਫਾਰਮ ਤੇ ਪੰਜ ਛੇ ਵਾਰੀ ਗੇੜੇ ਮਾਰੇ ਅੰਦਰ। ਜਿਹੜਾ ਇਹ ਇਹਨਾਂ ਦੀ ਨੀਤੀ ਹੈ, ਭਾਵੇਂ ਹਜ਼ਾਰ ਬੰਦਾ ਦੋ ਹਜ਼ਾਰ ਲੈ ਆਉਣ ਪੁਲਿਸ ਦਾ, ਅੱਜ ਤਾਂ ਇਹਨਾਂ ਕੋਲ ਹੈਗੇ ਹੈ, ਤੇ ਜਦੋਂ ਅਸੀਂ ਜਾਂਦੇ ਹਾਂ ਉਦੋਂ ਅਰੈਸਟ ਕਰਨ ਵਾਸਤੇ ਹੈ ਨਹੀਂ। ਇਹ ਸਾਡੀ ਮੰਗ ਹੈ ਇਹ ਪੂਰਯੋਗ ਵੀ ਜਿਹੜਾ ਪਰਿਵਾਰ ਹੈ ਰੋ ਰਿਹਾ, ਪੱਗ ਵੀ ਲਾ ਲਈ ਤੇ ਰੋਣ ਵੀ ਨਹੀਂ ਦਿੰਦੇ ਇਹ। ਅੱਜ ਜਣੀ ਇਹ ਬਹੁਤ ਮਾੜੀ ਗੱਲ ਹੈ, ਮੰਦਭਾਗੀ ਹੈ। ਜਿਹੜਾ ਹੁਣ ਪ੍ਰਸ਼ਾਸਨ ਦੀ ਤੋਂ ਜਾਣਗੇ ਧੱਕੇ ਨਾ ਕਰ ਦੇਣਗੇ ਤਾਂ ਸਾਡਾ ਜਿਹੜਾ ਪਿੰਡ ਹੈ ਇੱਕ ਪਲੇਟਫਾਰਮ ਤੇ ਖੜੂਗਾ। ਤੇ ਪਾਸਿਆਂ ਵਾਲੇ ਵੀ ਅੱਜ ਉਡੀਕ ਕਰ ਰਹੇ ਸੀ, ਸੁਨੇਹੇ ਮੰਗਦੇ ਸੀ ਵੀ ਕਦੋਂ ਆਉਣੀ ਹੈ ਲਾਸ਼, ਅਸੀਂ ਦਰਸ਼ਨ ਕਰਨ।
ਅਸੀਂ ਕੁੜੀਆਂ ਅਸੀਂ ਕੁੜੀਆਂ ਦੇ ਘਰੇ ਗੇੜੇ ਮਾਰ, ਬੜਾ ਕੁਝ ਹੋ ਰਿਹਾ ਸਾਰੇ, ਕਿਉਂਕਿ ਪੁਲਿਸ ਕਿਸੇ ਵੀ ਚੀਜ਼ ਨੂੰ ਇੰਨਾ ਢਿੱਲਾ ਨਹੀਂ ਛੱਡ ਸਕਦੀ ਕਿ ਉਹ ਘਰੇ ਜਾ ਕੇ ਗੇੜਾ ਮਾਰੇ ਆਵੇ। ਹੁਣ ਪੁਲਿਸ ਤੇ ਦਬਾਅ ਬਣਿਆ ਪਿਆ, ਪਰ ਪੁਲਿਸ ਦਬਾਅ ਪਾ ਰਹੀ ਸੀ, ਡਰਾ ਰਹੀ ਸੀ, ਧਮਕਾ ਰਹੀ ਸੀ। ਉਹਨਾਂ ਨੂੰ ਆਰਾਮ ਨਾਲ ਗੱਲ ਕਰ ਲੈਣੀ ਚਾਹੀਦੀ ਸੀ ਪਰਿਵਾਰ ਨਾਲ ਕਿ ਡੈਥ ਮੁੰਡੇ ਦੀ ਵੀ ਇੰਗਲੈਂਡ ਹੋਈ ਆ, ਅਸੀਂ ਪਤਾ ਨਹੀਂ ਕੱਢ ਸਕਦੇ, ਅਸੀਂ ਪਰਚਾ ਵਾਪਸ ਲੈ ਲਾਂਗੇ। ਧਾਰਾ ਜੋੜੀਆਂ ਨੇ, ਕਿਹੜੀਆਂ ਕਿਹੜੀਆਂ ਧਾਰਾਂ ਲੱਗੀਆਂ? ਤਿੰਨ ਧਾਰਾਂ ਲੱਗੀਆਂ ਲੱਗੀਆਂ ਇੱਕ ਸੌ ਅੱਠ, ਤਿੰਨ ਸੌ ਅਠਾਰਾਂ ਚਾਰ ਤੇ ਇਕਾਹਠ ਦੋ ਬੀ ਐਨ ਐਸ, ਇਹ ਤਿੰਨ ਧਾਰਾਂ ਲੱਗੀਆਂ ਨੇ। ਪਰ ਠੀਕ ਹੈ, ਜੇ ਕੁੜੀ ਇੰਗਲੈਂਡ ਆ, ਉਹਦਾ ਪਰਿਵਾਰ ਇੱਥੇ ਆ, ਉਹਦੇ ਪਰਿਵਾਰ ਨੂੰ ਜੇਲ੍ਹ 'ਚ ਕਿਉਂ ਨਹੀਂ ਸਿੱਟ ਰਹੇ? ਇੱਕ ਮਿੰਟ ਦਾ ਕੰਮ ਆ ਪੁਲਿਸ ਲਈ। ਸਾਰੇ ਪਰਿਵਾਰ ਨੂੰ ਮੋਬਾਈਲ ਹਰ ਇੱਕ ਕੋਲੇ ਆ, ਲੋਕੇਸ਼ਨ ਟਰੈਕ ਹੋ ਰਹੀ ਆ, ਸਾਰਾ ਕੁਝ ਦੱਸ ਰਿਹਾ ਵੀ ਬੰਦਾ ਕਿੱਥੇ ਫਿਰਦਾ। ਪੁਲਿਸ ਕੋਲੇ ਹਰ ਇੱਕ ਸਹੂਲਤ ਹੈ, ਪਰ ਪੁਲਿਸ
ਇੱਥੋਂ ਕਰ।
ਪਤਾ ਨਹੀਂ ਕਿਉਂ ਭੱਜ ਰਹੇ ਆ। ਪਰ ਹੁਣ ਗੱਲ ਆਪਣੇ ਤੇ ਆ, ਆਪਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਕਿ ਇੱਕ ਬੰਦਾ ਬੋਲ ਰਿਹਾ ਉਹਦੀ ਗੱਲ ਸੁਣ ਕੇ ਸਾਰੇ ਉਸ ਤਰ੍ਹਾਂ। ਆਪਾਂ ਨਾ ਸਾਰੇ ਵਿਚਾਰ ਚਰਚਾ ਕਰੀਏ ਕਿ ਸੜਕ ਰੋਕਣੀ ਆ, ਧਰਨਾ ਲਾਉਣਾ, ਕਦੋਂ ਰੋਕੀਏ, ਕਦੋਂ ਧਰਨਾ ਲਾਈਏ। ਇਹ ਨਹੀਂ ਹੈਗਾ ਵੀ ਆਪਾਂ ਧਰਨਾ ਲਾ ਲਿਆ ਤੇ ਪੰਜਾਂ ਮਿੰਟਾਂ 'ਚ ਇਨਸਾਫ ਮਿਲ ਜੂ। ਜਿਹੜੇ ਹਿਸਾਬ ਨਾਲ ਪੁਲਿਸ ਦਾ ਦਬਾਅ ਬਣਿਆ ਹੋਇਆ ਸੀ, ਜਿਹੜੇ ਹਿਸਾਬ ਨਾਲ ਪੁਲਿਸ ਆਪਦੀ ਗੱਲ ਰੱਖ ਰਹੀ ਸੀ, ਇਹ ਇੰਨਾ ਛੇਤੀ ਹੱਲ ਹੋਣ ਵਾਲਾ ਮਸਲਾ ਨਹੀਂ ਹੈਗਾ। ਸਮਾਂ ਲੱਗੂਗਾ, ਪਰ ਸਾਰੇ ਪਿੰਡ ਨੂੰ ਸਮੇਤ ਕਿਸਾਨ ਜਥੇਬੰਦੀਆਂ ਨੂੰ ਵੱਡੀ ਗਿਣਤੀ ਦੇ ਵਿੱਚ ਆਉਣਾ ਪਵੇਗਾ। ਪਰ ਬਾਕੀ ਮੋਤਬਰ ਬੰਦੇ ਵਿਚਾਰ ਚਰਚਾ ਕਰਨਗੇ ਕਿ ਆਪਣਾ ਅਗਲਾ ਪ੍ਰੋਗਰਾਮ ਕੀ ਹੈ, ਨਾ ਕਿ ਆਪਾਂ ਅਚਾਨਕ ਇੱਕ ਦਾ ਪ੍ਰੋਗਰਾਮ ਰੱਖੀਏ, ਕਿਉਂਕਿ ਲੜਾਈ ਵੱਡੀ ਆ ਇਹ। ਆਪਾਂ ਪਰਿਵਾਰ ਨੂੰ ਸਜ਼ਾ ਦਿਵਾਉਣੀ ਆ। ਕਿੰਨੇ ਹੀ ਦੋਸ਼ੀ ਨੇ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਲੈ ਕੇ ਆਈ ਆ ਪੰਜਾਬ ਪੁਲਿਸ। ਛੋਟੀ ਗੱਲ ਨਹੀਂ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾਗਾ, ਪਰ ਗੱਲ ਆਪਣੇ ਤੇ ਆ ਕਿ ਆਪਾਂ ਕਿਸ ਤਰ੍ਹਾਂ ਲੜਾਈ ਲੜ ਰਹੇ ਆ, ਕਿਸ ਤਰ੍ਹਾਂ ਆਪਾਂ ਮੁੱਦਾ ਚੱਕਾਂਗੇ, ਕਿਸ ਤਰ੍ਹਾਂ ਆਪਾਂ ਇਨਸਾਫ ਦਿਵਾਵਾਂਗੇ। ਇਹ ਗੱਲ ਆਪਣੇ ਤੇ ਆ। ਉਮੀਦ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਠੋਸ ਫੈਸਲਾ ਲਵਾਂਗੇ ਤੇ ਇਨਸਾਫ ਦਿਵਾ ਕੇ ਰਹਾਂਗੇ। ਧੰਨਵਾਦ। ਤੁਸੀਂ ਆਪ ਪ੍ਰਧਾਨ ਜੀ, ਤੁਸੀਂ ਆਪ ਸੰਭਾਲ ਲਓ ਜੀ, ਫਿਰ ਐਂ ਫਿਰ ਨਾ ਮਤਲਬ ਲੋਕ ਮਤਲਬ ਇੱਧਰ ਉੱਧਰ ਨਾ ਹੋ ਜਾਣ, ਆਪਾਂ ਬਿਠਾ ਕੇ ਰੱਖੀਏ ਸਾਰਿਆਂ ਨੂੰ।
ਮੈਂ ਇਹਦੇ ਚ ਇੱਕ ਮਿੰਟ।
ਤੁਸੀਂ ਨਹੀਂ ਜੀ, ਜਾਣ ਵਾਲੇ ਨਹੀਂ ਹੈਗੇ ਜੀ।
ਇਹ ਮਾਮਲਾ ਜਿਹੜਾ ਪਿੰਡ ਸੰਦੋਹਾ ਦੇ ਇੱਕ ਨੌਜਵਾਨ, ਜੋ ਇੱਕ ਸਮਾਜ ਸੇਵੀ ਮੁੰਡਾ ਸੀਗਾ, ਬਹੁਤ ਹੀ ਕੈਂਪਾਂ ਵਗੈਰਾ, ਖੂਨ ਵਗੈਰਾ, ਬਲੱਡ ਵਗੈਰਾ ਦੇ ਕੈਂਪ ਲਗਾਉਂਦਾ ਸੀ। ਉਹਦੇ ਵਿੱਚ ਜਿਹੜਾ ਉਹਦੀ ਇੰਗਲੈਂਡ ਦੇ ਵਿੱਚ ਕਿਸੇ ਕਾਰਨ ਉਹਨਾਂ ਦੇ ਕੋਈ ਕਿਸ
ਨਹੀਂ ਨਹੀਂ, ਜਾਣ ਵਾਲਾ ਹੈ ਨਹੀਂ। ਇੱਕ ਮਿੰਟ, ਇੱਕ ਮਿੰਟ, ਰਜਾਈਆਂ ਚੱਕ ਲਿਆਵਾਂਗੇ, ਇੱਥੇ ਸੜਕ ਤੇ ਬਹਿ ਜਾਂਗੇ ਭਰਾ।
ਚੱਲੀ ਜਾਂਦੇ ਨਾ, ਕਿਸੇ ਕਾਰਨ ਉੱਥੇ ਪਤਨੀ ਨਾਲ ਕੋਈ ਵਿਵਾਦ ਦੱਸ ਰਹੇ ਆ ਪਿੰਡ ਵਾਲੇ, ਜਿਹਦੇ ਕਾਰਨ ਉਸ ਬੱਚੇ ਨੇ ਆਤਮ ਹੱਤਿਆ ਕਰਨ ਨੂੰ ਸਹੀ ਸਮਝਿਆ, ਕਿਉਂਕਿ ਉਹਦੇ ਤੇ ਕੋਈ ਪ੍ਰੈਸ਼ਰ ਸੀ ਇੰਨਾ, ਜਿਹਦੇ ਕਰਕੇ ਉਹ ਵਿਚਾਰਾ ਆਤਮ ਹੱਤਿਆ ਕਰ ਗਿਆ। ਅੱਜ ਪਿੰਡ ਵਾਸੀਆਂ ਦਾ ਰੋਸ ਕੀ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ। ਪਿੰਡ ਵਾਲੇ ਕਾਫੀ ਲੰਮੇ ਸਮੇਂ ਤੋਂ ਬੱਚੇ ਨੂੰ ਇਨਸਾਫ ਦਿਵਾਉਣ ਲਈ ਥਾਣਿਆਂ ਦੇ ਗੇੜੇ ਮਾਰ ਰਹੇ ਸਨ, ਪਰੰਤੂ ਅੱਜ ਜਦ ਲਾਸ਼ ਪਿੰਡ ਪਹੁੰਚੀ ਤਾਂ ਪ੍ਰਸ਼ਾਸਨ ਲਾਸ਼ ਦਾ ਸੰਸਕਾਰ ਸੰਸਕਾਰ ਕਰਾਉਣ ਲਈ ਪੱਬਾਂ ਭਾਰ ਸੀ, ਪਰੰਤੂ ਪਿੰਡ ਵਾਸੀਆਂ ਦੇ ਇਕੱਠ ਨੇ ਤੇ ਗੁੱਸੇ ਨੇ ਉਹਨਾਂ ਨੂੰ ਮਜਬੂਰ ਕਰਤਾ ਕਿ ਉਹ ਵਾਪਸ ਜਾਣ, ਪਰ ਅਸੀਂ ਉਨੀ ਦੇਰ ਸੰਸਕਾਰ ਨਹੀਂ ਕਰਾਂਗੇ ਜਿੰਨਾ ਦੇਰ ਤੁਸੀਂ ਇੱਥੇ ਪੰਜਾਬ 'ਚ ਰਹਿੰਦੇ ਇਹ ਮੁੰਡੇ ਦੇ ਦੋਸ਼ੀਆਂ ਨੂੰ ਨਹੀਂ ਗ੍ਰਿਫਤਾਰ ਕਰਦੇ ਤੇ ਇੰਗਲੈਂਡ ਦੇ ਵਿੱਚੋਂ ਉਹਨਾਂ ਦੀ ਗ੍ਰਿਫਤਾਰੀ ਲਈ ਕੋਈ ਕਾਰਵਾਈ ਨਹੀਂ ਕਰਦੇ, ਜਿਸ ਕਾਰਨ ਪਿੰਡ ਵਾਸੀਆਂ 'ਚ ਭਾਰੀ ਰੋਸ ਹੈ, ਕਿਉਂਕਿ ਨੌਜਵਾਨ ਮੁੰਡਾ ਜਿਹੜਾ ਪਿੰਡ ਦਾ ਬਹੁਤ ਵੱਡਾ ਸਮਾਜ ਸੇਵੀ ਸੀ, ਉਹ ਜਦੋਂ ਗਿਆ ਹੈ ਕਿਸੇ ਸੌ ਸੁਪਨੇ ਲੈ ਕੇ ਗਿਆ ਸੀ, ਪਰੰਤੂ ਉਸ ਨਾਲ।